ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਲਵ ਦੇ ਘਰੇ ਤੁਹਾਨੂੰ ਦੋ ਮਈਆਂ ਵਿਖਾਉਣੀਆਂ ਤਾਜ਼ੀਆਂ ਜਮਾਂ। ਆ ਵੀ ਝੋਟੀ ਬਿਲਕੁਲ ਤਾਜ਼ੀ ਸੂਈ, ਗਿੱਲੇ ਨਾੜੂਏ ਤੇ ਕੱਟੀ ਮਗਰ। ਕਿੰਨਾ ਦੁੱਧ ਵੱਧ, ਕਿਹੜਾ ਸੂਆ, ਸਾਰੀ ਡਿਟੇਲ ਲਵਾਂਗੇ। ਤੇ ਇੱਕ ਸੱਜਣੋ ਪਲੂਣ ਸੂਈ ਝੋਟੀ, ਇਹ ਵੀ ਫੋਰ ਸੇਲ ਵਿਕਾਊ ਆ। ਇਹਦੇ ਕੋਲੇ ਵੀ ਬੱਚਾ ਕੱਟੀ ਆ ਤੇ ਸਿੰਗ ਨਿੱਕਾ ਨਿੱਕਾ ਕਰਮਾਂ ਵਾਲੀ ਦਾ, ਵੇਖਿਓ। ਇਹਦੀ ਡਿਟੇਲ ਵੀ ਆਪਾਂ ਸਾਰੀ ਲੈਨੇ ਆ। ਆਜੋ, ਇਹ ਝੋਟੀ ਤੋਂ ਸ਼ੁਰੂ ਕਰਦੇ ਆ, ਫਿਰ ਉਹ ਵੀ ਤੋਰ ਕੇ ਵੇਖਾਂਗੇ ਤੇ ਲਈਏ ਜਾਣਕਾਰੀ ਲਵ ਤੋਂ। ਲਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਸਭ ਮੇਰੇ ਵੀਰਾਂ ਭੈਣ ਭਰਾ?
ਹਾਂ ਵਧੀਆ ਮੇਰਾ, ਤੂੰ ਦੱਸ ਮੇਰਾ ਵੀ।
ਹਾਂ, ਸਾਰੇ ਵੀਰ ਭੈਣ ਭਰਾ ਬਹੁਤ ਪਿਆਰ ਕਰਦੇ, ਸਾਰਿਆਂ ਦਾ ਧੰਨਵਾਦ ਹੈ ਦਿਲੋਂ। ਤੇ ਸਪੋਰਟ ਕਰਿਆ ਕਰੋ, ਚੜ੍ਹਦੀ ਕਲਾ, ਮਹਾਰਾਜ ਗੁਰੂ ਰਾਮਦਾਸ ਕਿਰਪਾ ਕਰੇ।
ਤੇ ਡਰੈ ਹਾਂ ਵਾਕਿਆ।
ਹਾਂਜੀ।
ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਤੇ ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਤੇ ਆਪਣਾ ਵਪਾਰ ਦਾ ਹੀ ਕੰਮ।
ਵਪਾਰ ਦਾ ਹੀ ਕੰਮ ਆ, ਫੋਰ ਸੇਲ ਨਹੀਂ ਆਪਣੇ ਕੋਲੇ, ਮਤਲਬ ਕਿ ਰੂਟੀਨ 'ਚ ਹੀ ਹੁੰਦੀਆਂ ਵਾ।
ਤੇ ਆਹ ਝੋਟੀ ਸੂਆ ਕਿਹੜਾ?
ਇਹ ਦੂਜੇ ਸੂਏ ਆ ਭਾਜੀ, ਦੂਜਾ ਸੂਆ ਸੂਈ ਆ ਤੇ ਤੜਕੇ ਕੱਲ ਚਾਰ ਵਜੇ ਸੂਈ ਆ ਤੇ ਕੱਟੀ ਦਿੱਤੀ ਇਹਨੇ ਬਹੁਤ ਵਧੀਆ।
ਠੀਕ ਆ।
ਹਾਂਜੀ।
ਤੇ ਪਹਿਲਾਂ ਨੇ ਦੁੱਧ?
ਪਹਿਲੇ ਨੇ ਦੁੱਧ ਬਾਰਾਂ ਕਿਲੋ ਜਿਹੜਾ ਦਿੱਤਾ ਵਾ ਉਹ ਆਪਾਂ ਕਹਿਣਾ ਵਾ, ਤੇ ਕੱਲ ਦੀ ਸੂਈ ਥੱਲੇ ਝੋਟੀ ਥੱਲੇ ਦਸ ਕਿਲੋ ਬੋਲਾ ਵਾ ਕੰਡੇ ਵਾਲਾ।
ਅੱਛਾ,
ਕੱਲ ਦੀ ਸੂਈ ਥੱਲੇ ਦਸ ਕਿਲੋ। ਅਜੇ ਹੁਣ ਤੁਸੀਂ ਆਪਾਂ ਨੂੰ ਦੱਸਿਆ ਨਹੀਂ ਆਉਣਾ ਵਾ, ਤੁਸੀਂ ਅਚਾਨਕ ਹੀ ਆਏ, ਮੈਂ ਤੁਹਾਡੇ ਆਉਂਦਿਆਂ ਨੂੰ ਝੋਟੀ ਚੋਲੀ ਆ।
ਹਾਂ
ਹੁਣ ਜੇ ਕਿਤੇ ਚੋਣ ਵਾਲੀ ਹੁੰਦੀ ਨਾ, ਥੱਲੇ ਤੁਸੀਂ ਵੇਂਹਦੇ ਹੋ ਆਹ ਮੇਲ ਬਣੀ ਹੁੰਦੀ ਝੋਟੀ।
ਹਾਂ, ਠੀਕ ਆ।
ਹਾਂ, ਹੁਣ ਆਪਾਂ ਚੋਈ ਚਵਾ ਚੋਣ ਤੇ ਕਿਤੇ ਗੱਲਾਂ ਹੀ ਪਰੇ ਤੇ ਪੋਲੀ ਆ ਰੂੰ ਵਰਗੂ ਦੇ, ਰੂੰ ਵਰਗੀ ਪੋਲੀ ਚੋਣ।
ਚੋਣ ਚਾਣ ਇੱਕ ਨੰਬਰ। ਠੀਕ ਆ। ਕੱਢੀ ਖਾਂ ਮਾੜੀ ਜੀ ਬਾਹਰ,
ਤੇ ਹੁਣ ਝੋਟੀ ਚੋਈ ਆ ਇੱਕ ਨਾ ਝੋਟੀ, ਮਲਕੀ ਵੀਰ ਭਰਾ ਕੋਈ ਸੋਚੇ ਨਾ ਵੀ ਕਿਸ ਤਰ੍ਹਾਂ ਵੀ, ਮਲਕੀ ਤਗੜੀ ਬਹੁਤ ਜ਼ਿਆਦੀ ਆ, ਹੱਡਾਂ ਪੈਰਾਂ ਦੀ ਖੁੱਲੀ ਆ। ਉਸ ਤਰ੍ਹਾਂ ਵਜਨ ਵਜਨ ਵੀ ਪੂਰਾ। ਹੁਣ ਸੂਚ ਆਈ ਥੋੜੀ ਜੀ, ਸੂਚ ਆਣ ਕੇ ਇੱਕ ਤਰ੍ਹਾਂ ਤੁਹਾਨੂੰ ਪਤਾ ਡੰਗਰ ਥੋੜਾ ਜਿਹਾ ਹੋ ਜਾਂਦਾ ਲਿੱਸਾ।
ਕੱਢੀ ਬਾਹਰ, ਤੋਰ ਤਾਂ ਕਰਾ ਦਈਏ ਚੈੱਕ।
ਸੂਚ ਆਈ ਕੱਲ ਦੀ ਸੂਈ ਕਰਕੇ। ਤੇ ਬਾਕੀ ਝੋਟੀ ਤਗੜੀ ਤੁਗੜੀ ਬਹੁਤ, ਦੁੱਧ ਨੂੰ ਬਹੁਤ ਖਰੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਐਤਕੀ ਕੱਢੂਗੀ।
ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ। ਦੂਜਾ ਸੂਆ ਸੂਈ ਹੈ ਝੋਟੀ, ਮਗਰ ਕੱਟੀ। ਤੇ ਸਵੇਰ ਦਾ ਟਾਈਮ ਹੀ ਆ ਵੀਡੀਓ ਦਾ, ਜਦੋਂ ਵੀਡੀਓ ਬਣਾ ਰਹੇ ਆ। ਇੱਥੇ ਹੀ ਘੁਮਾ ਲਈ।
ਔਰ ਇਹਦੀ ਕਰ ਲਾ, ਤਿਲਕਦੀ ਆ।
ਇਹ ਫਿਰ ਕਰਮਾਂ ਵਾਲੀ ਕੱਟੀ ਦਾ ਬਹੁਤ ਜ਼ਿਆਦਾ ਹੀ ਕਰਦੀ, ਕੱਟੀ ਦਾ ਤੇ ਸਾਹ ਨਹੀਂ ਖਾਂਦੀ ਦੋ ਮਿੰਟ ਵੀ ਤੇ।
ਠੀਕ ਆ, ਓਕੇ ਆ।
ਹਾਂ, ਤੇ ਬਾਕੀ ਵੀਰ ਜੀ ਤੁਹਾਨੂੰ ਵੀ ਪਤਾ ਵਾ, ਐ ਕਾਕ ਤਰਗੀ ਮੈਂ ਦੀ ਚਮੜੀ ਵੇਖੋ ਪਤਲੀ, ਦੁੱਧ ਮੈਂ ਨੇ ਚੌਦਾਂ ਕਿਲੋ ਜੇ ਨਾ ਦਿੱਤਾ ਇਹਨੇ ਤੇ ਫਿਰ ਦਊਗੀ ਵੀ ਕੀ?
ਹੂੰ ਹੂੰ ਵਾਕਿਆ
ਪਲੀ ਕਿੱਡੀ ਝੋਟੀ ਪਲੀ। ਇਹ ਮੈਂ ਹੁਣ ਚੋਤੀ, ਜੇ ਕਿਤੇ ਚੋਣ ਵਾਲੀ ਹੁੰਦੀ ਨਾ ਫਿਰ ਤੁਸੀਂ ਵਹਿੰਦੇ ਪੱਟਾਂ 'ਚ ਇੰਨੀ ਇੰਨੀ ਬਾਹਰ ਆਉਂਦੀ ਥੱਲਿਓਂ ਪਿੱਛੋਂ।
ਠੀਕ ਆ।
ਹਾਂਜੀ, ਤੇ ਕੱਟੀ ਇਹਦੇ ਮਗਰ ਬਹੁਤ ਵਧੀਆ ਟੀਕੇ ਚੰਗੇ ਦੀ ਆ,
ਬੰਨ੍ਹਦੇ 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 ਮੈਂ ਫੇਰ ਨਾ ਉਧਰ ਨੂੰ ਲੈ ਚੱਲੀ, ਉੱਥੇ ਬੰਨ੍ਹ ਨੂੰ।
ਤੇ ਟੀਕੇ ਬੜੇ ਚੰਗੇ ਦੀ ਹੈ ਕੱਟੀ ਮਗਰ ਇਹਦੇ। ਮੈਨੂੰ ਚੇਤਾ ਭੁੱਲ ਗਿਆ, ਮੈਂ ਟੀਕਾ ਦੱਸਿਆ ਸੀਗਾ,
ਠੀਕ ਆ,
ਟੀਕਾ ਬਹੁਤ ਚੰਗਾ ਲੱਗਾ ਜਿਹਦਾ ਬੱਚਾ ਏ ਇਹਦੇ ਮਗਰ।
ਠੀਕ ਆ। ਤੇ ਰੇਟ ਇਹਦਾ
ਰੇਟ ਮੁੱਲ ਤੇ ਸਾਰਾ ਲੱਖ ਹੀ ਕਰਦੇ ਆਂ ਦਾ।
ਡੂਢ ਕਰ ਲਾ, ਮੈਨੂੰ ਕੀ ਆ, ਲੱਖ ਕਰਦਾ ਤੂੰ ਮੁੱਲ ਇਹਦਾ।
ਤੇ ਝੋਟੀ ਹੈਗੀ ਵੀ ਆ ਪਲੀ ਸੰਭੀ ਕਿੱਡੀ ਝੋਟੀ,
ਉਹ ਪਲੀ ਸੰਭੀ ਆ, ਜਾਇਜ਼ ਜਿਹਾ ਕਰ ਤੂੰ, ਦੇਣ ਲੈਣ ਵਾਲਾ ਕੰਮ ਜਿਹਾ।
ਪਲੀ ਸੰਭੀ ਵੇਖ, ਨਿੱਗਰ ਵੇਖ, ਇਹ ਥੋੜਾ ਵੀ ਕਿਤੇ ਧੱਕਾ ਮਾਰਿਆ ਡਿੱਗਣ ਵਾਲੀ ਆ। ਨਿੱਗਰ ਵੇਖ ਝੋਟੀ ਕਿੱਡੀ, ਅਜੇ ਸੂਹ ਚ ਆਈ, ਅਜੇ ਚ ਇੱਥੇ ਆਉਣਾ ਨੇ, ਚੌੜੀ ਹੋਊਗੀ, ਉੱਤੋਂ ਤਿੰਨ ਫੁੱਟ ਚੌੜੀ ਹੋਣਾ ਅਜੇ ਸੂਹ ਚ ਆਈ।
ਚੱਲ ਤੂੰ ਰੇਟ ਦੱਸ। ਉਹ ਰੇ ਉਹ ਉਹ ਬਸ ਮੇਰਾ ਵੀਰ, ਰੇਟ ਦੱਸ।
ਪਚਾਨਵੇਂ ਦੀ ਦੇ ਦਈਏ,
ਨਹੀਂ ਕਰਦੇ ਮਾਨਤਾ ਨਹੀਂ ਯਾਰ, ਹੋਰ ਕਰ।
ਬਾਨਵੇਂ ਹਜ਼ਾਰ ਦੀ, ਨੱਬੇ ਹਜ਼ਾਰ ਦੀ।
ਛੋੜ ਛੱਪਾ ਕੋਈ, ਛੋੜ ਛੱਪਾ।
ਹਾਂ, ਛੋੜ ਛੱਪਾ ਕੀ ਕਰੀਏ, ਸੋਚ ਪੈ ਗਏ ਆ।
ਅੱਛਾ
ਆ ਵੀ ਥੋੜੇ ਜਿਹੇ ਕੰਮ ਨਾ ਗਰਮ ਐਰਕੀ ਲਿਆ ਬਾਜ਼ਾਰ।
ਅੱਛਾ,
ਜਿਹੜੀ ਹਾਂ ਨਾ ਹੀ ਹੋਣੀ ਆ ਨਾ, ਇਹ ਦੋ ਘੱਟ ਨੱਬੇ ਦੀ, ਅਠਾਸੀ ਹਜ਼ਾਰ ਦੀ, ਅਠਾਸੀ ਹਜ਼ਾਰ ਦੀ ਝੋਟੀ।
ਅਠਾਸੀ ਹਜ਼ਾਰ। ਓਕੇ
ਚੌਦਾਂ ਕਿਲੋ ਦੁੱਧ ਮੈਂ ਜੇ ਨਾ ਕੱਢੇ ਤੇ ਆਪਾਂ ਬੈਠੇ ਜ਼ਿੰਮੇਦਾਰ, ਪਰ ਪੱਕਾ ਦੁੱਧ ਚੌਦਾਂ ਕਿਲੋ ਝੋਟੀ ਦਊਗੀ। ਬਾਰਾਂ ਕਿਲੋ ਪਹਿਲਾਂ ਨੇ ਦਿੱਤਾ ਤੇ ਕੱਲ ਤੜਕੇ ਚਾਰ ਵਜੇ ਦੀ ਸੂਈ ਤੇ ਮਗਰ ਆਹ ਕੱਟੀ। ਚੰਗੀ ਤਰ੍ਹਾਂ ਫੇਰ ਦੱਸ ਦਈਏ ਡਿਟੇਲ ਚ। ਆਹ ਦੇਖੋ ਗਿੱਲਾ ਨਾੜੂ ਨਾਲ ਤੇ ਚੋਣ ਪੋਲੀ ਧਾਰ।
ਓਕੇ ਆ। ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ ਤੇਰੀ ਦਾ?
ਇਹ ਝੋਟੀ ਵੀ ਭਾਜੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਆ।
ਇਹ ਤੇ ਕੱਟੀ ਬਹੁਤ ਆਪਾਂ ਲਈ ਸੀ ਟੌਰ ਨਾਲ, ਸ਼ਕੀਨੀ ਸ਼ਕੂਨੀ ਬੜੀ, ਬਿੱਲੀਆਂ ਅੱਖਾਂ ਵੇ ਤੇ ਨਿੱਕੀ ਸਿੰਗੀ ਆ, ਪਹਿਲਣ ਸੂਈ ਆ।
ਹਾਂ,
ਤੇ ਇੱਕ ਗੱਲ ਆਪਾਂ ਜਿਹੜੀ ਦੱਸ ਕੇ ਦੇ ਦੇਣੀ, ਉਹਦੇ ਨਾਲ ਦੀ ਰੀਸ ਨਹੀਂ, ਤੁਹਾਨੂੰ ਪਤਾ ਆਪਾਂ ਝੂਠ ਨਹੀਂ ਮਾਰਦੇ ਹੁੰਦੇ।
ਠੀਕ ਆ।
ਝੋਟੀ ਸੂਈ ਆ, ਬੱਚਾ ਨਹੀਂ ਜੋ ਪਹਿਲਾਂ ਨੇ ਨੇ ਲਿਆ।
ਅੱਛਾ, ਪਹਾੜੇ ਤੇ।
ਹਾਂਜੀ, ਪਹਾੜੇ ਤੇ ਵੀ ਅਜੇ ਸੂਈ ਆ, ਇਹਨੂੰ ਹੋ ਗਏ ਪੰਜ ਕੁ ਦਿਨ ਅੱਜ ਹੋ ਗਏ ਆ, ਪੰਜ ਛੇ ਦਿਨ ਹੋ ਗਏ ਸੂਈ ਨੂੰ।
ਹਾਂ,
ਤੇ ਮਤਲਬ ਕਿ ਇਸ ਤਰ੍ਹਾਂ ਚੋਈ ਦੀ ਅਜੇ ਗਾੜੀ ਆਟਾ ਉਟਾ ਪਾ ਕੇ ਜਾਂ ਚੋਕਰ ਪਾ ਕੇ ਟੀਕਾ ਲਾ ਕੇ, ਜਿਹੜੀ ਗੱਲ ਦੱਸ ਦੇਣੀ ਆ ਆਪਾਂ ਲਾਮਾ ਨਹੀਂ ਲੈਣਾ।
ਠੀਕ ਆ। ਟੀਕਾ ਲਾ ਕੇ ਹੀ। ਹਾਂ, ਠੀਕ ਆ।
ਤੇ ਝੋਟੀ ਬੱਚੇ ਦੇ ਹੁਣ ਮਤਲਬ ਕਿ ਸਹੀ ਸਹੀ ਆ ਜਾਊਗੀ। ਤੇ ਵੈਸੇ ਉਸ ਤਰ੍ਹਾਂ ਦੇ ਸਕੀਮ ਸਕੂਨ ਵੇ ਤੂੰ ਚੰਗੀ, ਬਹੁਤ ਮਹਿੰਗੀ ਲਈ, ਚੱਲ ਹੁਣ ਆਪਾਂ ਭਾਣਾ ਦੇ ਦੇਣੀ ਆ,
ਤੋਰ ਕਰਾ ਦਈਏ ਚੈੱਕ ਮਾੜੀ ਜੀ।
ਕਰਾ ਦਿੰਦੇ ਆ ਜੀ। ਹੁਣ ਇਹਦੇ ਮਗਰ ਵੀ ਕੱਟੀ ਤੇ ਛੇ ਕਿਲੋ ਬੋਲਾ ਇਹਦੇ ਥੱਲੇ ਹੋਣਾ।
ਇਹਦੇ ਮਗਰ ਵੀ ਕੱਟੀ ਆ। ਅੱਛਾ, ਠੀਕ ਆ।
ਇੰਨਾ ਹੈਗਾ ਏ ਵੀ ਬੋਲਾ ਜਿਹੜਾ ਛੇ ਕਿਲੋ ਦੇ ਦਿੰਦੀ ਇਹਦੇ, ਬਾਕੀ ਹੋਰ
ਬਾਕੀ ਹੋਰ
ਕੱਚੀ ਦਾ ਹੀ ਹੈ ਜਿਹੜਾ ਵੀ ਨਹੀਂ ਕੱਚੀ ਦੇ ਨਹੀਂ ਮੰਨਦੀ।
ਕੱਦ ਕੁੱਦ ਚੰਗਾ ਸੀ ਹਨਾ।
ਕੱਦ ਕੁੱਦ ਚੰਗਾ ਤੇ ਸਿੰਗ ਵੇਖ ਕਿੱਡਾ ਚੰਗਾ ਏ, ਰੁਪਈਆ ਨਹੀਂ ਲੰਘਦਾ। ਕੱਟੀ ਤੇ ਬਹੁਤ ਲਈ ਸੀ।
ਜਵਾਨੀ ਨਾ ਫਸਾ ਦਈਏ ਭੂਕਣੇ ਚ। ਚੱਲ ਉੱਥੇ ਉੱਥੇ ਵਿਖਾ ਦੀ ਹੁਣ, ਰੁਪਈਆ ਬਾਅਦ ਚ ਲੰਘਾ ਲਾਂ।
ਵੇਖ ਹਾਂ, ਰੁਪਈਆ ਲੰਘਦਾ ਕਿਤੇ? ਅੱਖਾਂ ਵੀ ਵੇਖ ਬਿੱਲੀਆਂ ਇਧਰ ਵੇਖ।
ਹੂੰ, ਤੇਰੇ ਵਰਗੀਆਂ।
ਹਾਂ, ਅਜੇ ਕੱਟੀ ਦਾ ਨਾੜੂ ਨਾਲ ਹੀ ਇਹਦਾ ਵੀ ਇਹਨੂੰ
ਕੱਟੀ ਇਹਦੀ ਦਾ ਵੀ ਨਾੜੂ ਨਾਲ ਆ ਸੱਜਣੋਂ ਕਹਿੰਦਾ। ਤੇ
ਬੱਚੇ ਤੇ ਮੈਂ ਆ ਜਾਣੀ ਆ। ਤੇ ਚਲੋ ਆਈ ਆਖਿਆ ਵੀ ਦੇ ਦੇਣੇ, ਜੇ ਵਿਕ ਜੂ ਵਿਕ ਜੂ ਤੇ ਨਾ ਵੀ ਕਿਤੇ ਬੱਚੇ ਤੇ ਫਿਰ ਆ ਹੀ ਜਾਣਾ ਇਹਨੇ।
ਆ ਜਾਊਗੀ।
ਹਾਂਜੀ, ਮਿਲ ਪੈਂਦੀ ਆ।
ਠੀਕ ਆ। ਤੇ ਇਹਦਾ ਮੁੱਲ ਕਿੰਨੇ ਦੀ ਦੇ ਦੇਣੀ ਇਹ?
ਇਹ ਮੁੱਲ ਤੇ ਝੋਟੀ ਬੜੀ ਮਹਿੰਗੀ ਲਈ ਸੀ।
ਬੱਚਾ ਭੁੱਲੀ। ਹੂੰ
ਇਹ ਬੱਚਾ ਭੁੱਲੀ ਅੱਜ ਮੇਲਾ ਲੁੱਟਣ ਵਾਲੀ ਗੱਲ ਹੀ ਹੂ। ਝੋਟੀ ਆਪ ਹੀ ਸੱਤਰ ਦੀ ਲਈ ਸੀ ਇਹ, ਹੁਣ ਤੇ ਆਪਾਂ ਦੇ ਦੇਣੀ ਭਾਣਾ ਹੀ ਸੱਠ ਦੀ।
ਹੂੰ ਕਿੰਨੇ ਦੀ ਕਰ ਦਈਏ ਥੋੜਾ ਬਹੁਤਾ?
ਹਾਂ, ਦੋ ਡਾਜ ਕੇ
ਡਾ ਦੇ ਫਿਰ ਹੋਰ। ਹੁਣ ਤਾਂ ਉਨੀ ਪੀੜੀ ਹੋਣੀ ਆ, ਗੁੱਟ ਵੱਢ ਲਾ, ਉਂਗਲ ਵੱਢ ਲਾ।
ਆ ਉਹਨੇ ਇੱਥੋਂ ਭਾਵੇਂ ਵੱਢ ਤੇ ਭਾਵੇਂ ਇੱਥੋਂ ਵੱਢ, ਪੀੜ ਤੇ ਉਨੀ ਹੋਣੀ।
ਹਾਂ ਹਾਂ ਨਾ ਲਓ।
ਪਚਵੰਜਾ ਹਜ਼ਾਰ ਦੀ। ਹਾਂ ਨਾ ਹੀ ਜਿੰਨੇ ਲੁੱਟਣਾ ਮੇਲਾ ਲੁੱਟ ਲਓ। ਤੇ ਕੱਟੀ ਉਤਰਾ ਬਹੁਤ ਜ਼ਿਆਦਾ ਚੰਗੀ, ਚੋਣ ਚੂਣ ਦੇ ਵਿੱਚ ਵੀ ਸਾਫ਼ ਹੈ, ਇੰਨਾ ਆਪਾਂ ਗਰੰਟੀ ਦਵਾਂਗੇ। ਤੇ ਧਾਰ ਵੀ ਪੋਲੀ ਆ ਤੇ ਦੁੱਧ ਬੋਲਾ ਵੀ ਛੇ ਕਿਲੋ ਹੈਗਾ ਤੇ ਕੱਟੀ ਦਾ ਇਹ ਬੱਚਾ ਭੁੱਲੀ।